ਬਾਪੂ ਬਲਦੇਵ ਸਿੰਘ ਜਾਟ ਅਕਾਲ ਚਲਾਣਾ ਕਰ ਗਏ ਸੀ। 20-25 ਸਾਲ ਦੀ ਉਮਰ ਸੀ ਜਦੋਂ ਇਹ ਯੂਨੀਅਨ ਚ ਆਇਆ, ਭਰ ਜਵਾਨੀ 'ਚ ਯੂਨੀਅਨ 'ਚ ਟਰੱਕ ਚਲਾਉਣ ਲੱਗ ਗਿਆ। ਸਾਰੇ ਉੱਥੇ ਕੰਮ ਕੀਤੇ, 10-10 ਸਾਲ ਤਾਂ ਬਾਪੂ ਉਹਨਾਂ ਨਾਲ ਆਏ ਆ, ਤਿੰਨ ਮਾਲਕਾਂ ਦੇ ਨਾਲ ਅੱਡ ਅੱਡ ਗੱਡੀਆਂ ਚਲਾਈਆਂ। ਧੋਖਾ ਨਹੀਂ ਸੀ ਕਰਦਾ, ਬੇਈਮਾਨੀ ਨਹੀਂ ਸੀ ਕਰਦਾ, ਦੱਸਦੇ ਆ ਬਾਈ ਹੁਣੀ, ਹਨਾ। ਸਾਡੇ ਕੋਲੇ ਆਏ ਨੂੰ ਬਾਪੂ ਜੀ ਨੂੰ 2 ਸਾਲ 3 ਮਹੀਨੇ ਹੋ ਗਏ, ਹਨਾ।
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਬਾਪੂ ਬਲਦੇਵ ਸਿੰਘ ਜਾਟ, ਸਾਰੇ ਬਾਪੂ ਨੂੰ ਜਾਟ ਦੇ ਨਾਂ ਨਾਲ ਹੀ ਜਾਣਦੇ ਸੀ। ਟਰੱਕ ਯੂਨੀਅਨ ਤੋਂ ਬਾਈ ਤੁਸੀਂ ਆਏ ਹੋ ਸਾਰੇ?
ਹਾਂਜੀ ਹਾਂਜੀ।
ਕਿੰਨੇ ਕੁ ਸਾਲਾਂ ਤੋਂ ਜੀ ਉੱਥੇ ਸੀ ਇਹ ਜੀ?
ਇਹ ਤਾਂ ਜੀ ਮੇਰੇ ਖਿਆਲ 50 ਸਾਲ ਹੀ ਹੋ ਗਏ ਬਾਰਡਰ ਤੇ। ਪਹਿਲਾਂ ਦਿੱਲੀ ਸੀਗੇ, ਮੇਰੇ ਨਾਲ ਵੀ ਇਹਨੇ 10 ਸਾਲ ਡਰਾਈਵਰੀ ਕਰੀ ਆ।
ਅੱਛਾ ਜੀ।
ਉਦੋਂ ਬਾਅਦ ਫਿਰ ਮੈਂ ਵੀ ਪੰਜਾਬ ਆ ਗਿਆ 84 ਦੰਗਿਆਂ ਤੋਂ ਬਾਅਦ 98 'ਚ।
ਹਾਂਜੀ
ਫਿਰ ਮਤਲਬ ਸਾਡੇ ਸ਼ੇਰਪੁਰੇ ਜੀ ਇਹਨੇ ਗੱਡੀਆਂ ਚਲਾਈਆਂ ਤਿੰਨਾਂ ਮਾਲਕਾਂ ਦੀਆਂ। ਪਹਿਲਾਂ ਮੇਰੇ ਨਾਲ ਹੁੰਦਾ ਸੀ ਮੱਦੋ ਵਾਲਾ ਚਰਨੀ, ਪਹਿਲਾਂ ਉਹਨਾਂ ਦੇ ਰਿਹਾ, ਫਿਰ 10 ਸਾਲ ਮੇਰੇ ਨਾਲ ਰਿਹਾ ਆ ਕੇ।
ਜੀ ਜੀ।
ਫਿਰ ਸਾਡੇ ਪਿੰਡ ਦਾ ਭਾਨ ਸੀ, ਉਹਦੀ ਗੱਡੀ ਚਲਾਈ।
ਜੀ।
ਫਿਰ ਬਖਤੌਰਾ ਸੀਗਾ, ਬਖਤੌਰੇ ਵਾਲੀ ਗੱਡੀ ਚਲਾਉਂਦਾ ਰਿਹਾ। ਫਿਰ ਇਹ ਸਾਡੀ ਕੁੱਲੀ ਦੀ ਚੌਂਕੀਦਾਰਾ ਕਰਦਾ, ਬਿਮਾਰ ਹੋ ਗਿਆ ਇਹ ਗੁਹਾਟੀ ਵੀ ਇਹ ਬਹੁਤ ਜ਼ਿਆਦਾ।
ਜੀ। ਹੂੰ।
ਉਹਨਾਂ ਟਾਈਮਾਂ 'ਚ ਮੈਂ ਮੇਰੇ 'ਤੇ 60-65 ਹਜ਼ਾਰ ਰੁਪਈਆ ਲਾਇਆ। ਉਦੋਂ ਮੈਂ ਇਹਨੂੰ ਪੁੱਛਿਆ ਵੀ ਤੂੰ ਘਰ ਦੱਸ ਦੇ, ਫਿਰ ਮਗਰੋਂ ਆ ਜਾਂਦੇ ਆ ਵਾਰਸ। ਅਤੇ ਇਹ ਰੋਣ ਲੱਗ ਗਿਆ, ਕਹਿੰਦਾ ਮੈਨੂੰ ਤੂੰ ਪਿੰਡ ਭੇਜ ਦੇ, ਮੇਰਾ ਪਿੰਡ ਸ਼ੇਰਪੁਰਾ ਵੱਡਾ। ਅਤੇ ਮੈਂ ਚੱਲ ਇਹਨੂੰ ਪਿੰਡ ਭੇਜਤਾ, ਪਿੰਡ ਰਿਹਾ, ਇਹ ਵਧੀਆ ਠੀਕ ਠਾਕ ਹੋ ਗਿਆ। ਫਿਰ ਇਹਨੇ ਗੱਡੀ ਚਲਾਈ 8-10 ਸਾਲ, ਵਧੀਆ ਸੀਗਾ, ਪ੍ਰਮਾਤਮਾ ਨੇ ਉਹ ਕੀ, ਇਹ ਕੁੱਲੀ ਸਾਡੇ ਚੌਂਕੀਦਾਰਾ ਕਰਨ ਲੱਗ ਗਿਆ।
ਹੂੰ।
ਫਿਰ ਕਿ ਚੱਲ ਟਾਈਮ ਪਾਸ ਇਹਦਾ ਵਿਚਾਰੇ ਇੱਥੇ।
ਕੁੱਲੀ ਮਤਲਬ ਯੂਨੀਅਨ ਦੇ ਵਿੱਚ?
ਹਾਂਜੀ, ਟਰੱਕ ਯੂਨੀਅਨ ਜਿੱਥੇ ਸਾਡੀਆਂ ਗੱਡੀਆਂ ਖੜਦੀਆਂ ਜੀ,
ਜਿੱਥੇ ਗੱਡੀਆਂ ਖੜ੍ਹਦੀਆਂ ਆਪਣੀਆਂ ਯੂਨੀਅਨ 'ਚ, ਅੱਡੋ ਅੱਡੀ ਕੁੱਲੀਆਂ ਦੇਖੀਆਂ ਹੀ ਹੋਣੀਆਂ ਤੁਸੀਂ।
ਹੂੰ।
ਅਲੱਗ ਅਲੱਗ ਕੁੱਲੀਆਂ ਸਾਡੀਆਂ 20-20, 30-30 ਗੱਡੀਆਂ।
ਅਤੇ ਉੱਥੇ ਮਤਲਬ ਚੌਂਕੀਦਾਰਾ ਕਰਦਾ, ਰਾਤ ਨੂੰ ਪਤਾ ਨਹੀਂ ਕੀ ਦੌਰਾ ਦਾਰਾ ਪਿਆ ਗਿਆ, ਡਿੱਗ ਪਿਆ, ਫਿਰ ਸੱਟਾਂ ਵੀ ਲੱਗ ਗਈਆਂ, ਉਸ ਤੋਂ ਬਾਅਦ ਬੋਲਣੋਂ ਵੀ ਹਟ ਗਿਆ ਇਹ।
ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ?
ਹਾਂਜੀ, ਪੀਂਦਾ ਤਾਂ ਨਸ਼ਾ ਤਾਂ ਸਾਰੇ
ਦਾਰੂ ਪੀਂਦਾ ਸੀਗਾ, ਐਂ ਮਤਲਬ ਸਾਤੋਂ ਚੋਰੀ ਚਾਰੀ ਪੀਂਦਾ, ਬਾਹਲਾ ਪਤਾ ਨਹੀਂ ਲੱਗਣ ਦਿੰਦਾ ਸੀ।
ਹੋਰ ਕੋਈ ਨਸ਼ਾ ਵੀ ਕਰਦਾ ਸੀ?
ਨਸ਼ਾ ਕਰਦਾ ਸੀ, ਸਾਰੇ ਹੀ ਕਰਦਾ ਸੀਗਾ ਜੀ।
ਹਾਂ, ਨਸ਼ਾ ਤਾਂ ਕਰਦਾ ਸੀਗਾ, ਡੋਡੇ ਡਾਡੇ ਮਤਲਬ ਖਾਂਦਾ ਸੀਗਾ ਥੋੜ੍ਹੇ ਬਹੁਤੇ, ਬਾਹਲੇ ਨਹੀਂ।
ਡੋਡੇ ਡਾਡੇ ਖਾਈ ਜਾਂਦਾ ਸੀ, ਜਿਹੜਾ ਕੋਈ ਡਿੱਕਿਆ ਹੈਗਾ ਮਗਰੋਂ ਲਾ ਕੇ ਬਾਹਲਾ ਖਾਣ ਲੱਗ ਗਿਆ ਸੀਗਾ ਜੀ।
ਹੂੰ। ਤੇ ਜਾਣੀ ਕਿ ਫਿਰ ਜਦੋਂ ਦੌਰਾ ਪਿਆ ਉਦੋਂ ਮੁੜ ਕੇ ਫਿਰ ਬੋਲਿਆ ਹੀ ਨਹੀਂ ਇਹ?
ਨਹੀਂ ਬੋਲਿਆ ਜੀ।
ਨਹੀਂ ਜੀ, ਉਸ ਤੋਂ ਬਾਅਦ ਬਿਲਕੁਲ ਨਹੀਂ ਬੋਲਿਆ।
ਉਦੋਂ ਪਹਿਲਾਂ ਇਹਨੇ ਕਦੇ ਐਡਰੈਸ ਦੱਸਿਆ ਆਪਦਾ ਵੀ ਮੈਂ ਕੌਣ ਆ, ਕਿੱਥੋਂ ਆ?
ਨਾ ਨਾ, ਬਿਲਕੁਲ ਨਹੀਂ।
ਨਹੀਂ ਨਹੀਂ, ਕੁਛ ਨਹੀਂ।
ਮੈਂ ਬਹੁਤ ਕੋਸ਼ਿਸ਼ ਕਰੀ ਪਹਿਲਾਂ, ਮੇਰਾ ਖਿਆਲ ਵੀ ਮੈਂ ਗੁਹਾਟੀ ਸੀ, ਮੈਂ ਜਹਾਜ਼ ਦਾ ਟਿਕਟ ਲੈ ਲਈ ਸੀਗੀ। ਫਿਰ ਸਾਡੇ ਬੰਦਿਆਂ ਨੇ ਕਿਹਾ ਵੀ ਤੂੰ ਕੀ ਕਰੇਂਗਾ ਜਾ ਕੇ ਉੱਥੇ?
ਹੂੰ।
ਮੈਂ ਕਿਹਾ ਯਾਰ ਫਿਰ ਵੀ ਬੰਦੋ, ਬਾਅਦ ਚ ਵਾਰਸ ਆ ਜਾਂਦੇ ਮਗਰ। ਅਤੇ ਉਹ ਕਹਿੰਦਾ ਕੋਈ ਨਹੀਂ, ਬਾਹਲੀ ਗੱਲ ਆ ਵੀ ਤੂੰ ਉਹਨਾਂ ਨੂੰ ਕਹਿ ਵੀ ਉੱਥੇ ਡਾਕਟਰ ਤਾਂ ਇਹ ਕਹਿੰਦੇ ਸੀ ਕਿ ਮਰ ਗਿਆ, ਐਵੇਂ ਸਰਦਾਰ ਜੀ ਪੈਸੇ ਲਾਈ ਜਾਂਦੇ ਆ। ਮੈਂ ਕਹਿੰਦਾ ਨਹੀਂ ਯਾਰ, ਬੰਦਾ ਬਚਣਾ ਚਾਹੀਦਾ, ਜਿੰਨੇ ਮਰਜ਼ੀ ਪੈਸੇ ਲੱਗ ਜਾਣ।
ਹੂੰ
ਚਲੋ ਉਦੋਂ ਪ੍ਰਮਾਤਮਾ ਨੇ, ਉਹ ਕਹਿੰਦੇ ਸਲੌਂਗੋਂ ਡਾਕਟਰ ਆਉਂਦੇ ਅੱਜ, ਸਲੌਂਗੋਂ ਆਊਗੀ ਟੀਮ ਤੇ ਫਿਰ ਸ਼ਾਮ ਨੂੰ ਫੋਨ ਕਰੀ।
ਹੂੰ
ਮੈਂ ਡੇਲੀ ਫੋਨ ਕਰਦਾ ਜੀ ਹਸਪੀਟਲ 'ਚ। ਉਹ ਕਹਿੰਦੇ ਵੀ ਜੇ 24 ਘੰਟੇ ਕੱਢ ਗਿਆ 20% ਮੈਦ ਹੈਗੀ ਆ। ਇਹਦੇ ਸੂਈਆਂ ਸਾਈਆਂ ਮਾਰਦੇ ਸੀ ਗੂਠਿਆਂ ਤੇ ਪੈਰਾਂ 'ਚ, ਇਹਨੂੰ ਕੋਈ ਪਤਾ ਨਹੀਂ ਸੀ। 15 ਦਿਨ ਤਾਂ ਇਹਦਾ ਬਿਲਕੁਲ ਪਤਾ ਨਹੀਂ ਸੀ। ਫਿਰ ਉੱਥੋਂ ਮਤਲਬ ਮਾੜਾ ਜਿਹਾ ਨੇ ਅੰਗੂਠਾ ਜਿਹਾ ਹਿਲਾਇਆ। ਮੈਂ ਜਦੋਂ ਫੋਨ ਕਰਿਆ, ਉਹ ਕਹਿੰਦਾ ਵੀ 20% ਮੈਦ ਹੈਗਾ, ਅੱਜ ਹੋਰ ਕੱਲ੍ਹ ਹੋਰ, ਫਿਰ ਮਤਲਬ ਠੀਕ।
ਕਿਹੜੇ ਸੰਨ ਦੀ ਗੱਲ ਆ ਜੀ?
ਇਹ ਸੰਨ ਤਾਂ ਮੇਰਾ ਖਿਆਲ ਪੱਕਾ ਤਾਂ ਨਹੀਂ ਮੈਨੂੰ ਯਾਦ, ਇਹ ਹੈਗੀ ਆ 3-4 ਦੀ ਗੱਲ ਆ ਮੇਰਾ।
2003-4।
ਹਾਂ,
ਉਦੋਂ ਕੀ ਹੋਇਆ ਸੀ ਇਹਨੂੰ?
ਉਦੋਂ ਬਿਮਾਰ ਹੋ ਗਿਆ, ਦਾਰੂ ਦੂਰੂ ਪੀ ਲਈ ਕਿਤੇ, ਗੱਡੀਆਂ 'ਤੇ ਜਾਂਦਾ, ਮੈਂ ਤਾਂ ਨਾਲ ਜਾਂਦਾ ਨਹੀਂ ਸੀ ਗੱਡੀਆਂ ਦੇ ਉਦੋਂ।
ਹਾਂ
ਦਾਰੂ ਦੂਰੂ ਪੀ ਲਈ ਕਿਤੇ, ਦਿਮਾਗ ਨੂੰ ਚੜ੍ਹ ਗਿਆ ਨਸ਼ਾ, ਮਤਲਬ ਬੁਖਾਰ 'ਚ, ਅਤੇ ਉੱਥੇ ਵੀ ਨਹੀਂ ਬੋਲਿਆ ਇਹ ਬਹੁਤ ਨਾ, ਮਤਲਬ ਇਹਨੂੰ ਕੋਈ ਪਤਾ ਹੀ ਨਹੀਂ ਮੈਂ ਕਿੱਥੇ ਹੈ ਕਿੱਥੇ ਨਹੀਂ।
ਹੂੰ।
ਹਾਂਜੀ
ਹੁਣ ਤਾਂ ਜੀ ਦੇਖੋ ਸਾਡੇ ਕੋਲੇ ਆਏ ਨੂੰ ਬਾਪੂ ਜੀ ਨੂੰ 2 ਸਾਲ 3 ਮਹੀਨੇ ਹੋ ਗਏ ਹਨਾ, 2.25 ਸਾਲ ਹੋ ਗਏ ਸਾਡੇ ਕੋਲ।
ਹਾਂਜੀ ਹਾਂਜੀ, ਉਹ ਗਰਮੀ ਆ। ਹਾਂਜੀ ਹਾਂਜੀ,
ਛੱਡ ਕੇ ਗਏ ਸੀ ਉਹ।
ਇੱਕ ਵੀ ਸ਼ਬਦ ਨਹੀਂ ਬੋਲਿਆ ਇਹਨੇ ਇੱਥੇ ਆ ਕੇ ਨਾ, ਇੱਕ ਵਾਰੀ ਵੀ ਨਹੀਂ ਦੱਸਿਆ ਵੀ ਮੇਰਾ ਨਾਂ ਕੀ ਹੈ, ਜਾਂ ਉਹ ਤਾਂ ਤੁਸੀਂ ਹੀ ਦੱਸਿਆ ਵੀ ਇਹਦਾ ਨਾਂ ਬਲਦੇਵ ਆ ਹਨਾ।
ਹਾਂ, ਨਹੀਂ ਨਹੀਂ ਬੋਲਿਆ ਤੁਸੀਂ ਬਹੁਤ ਸਾਡੇ ਸਾਹਮਣੇ ਵੀ ਕੋਠੀ ਖੜੀ ਆ। ਹਾਂਜੀ, ਹਾਂ
ਉਹ ਸਾਡਾ ਹੀ ਧਰਿਆ ਜੀ ਬਲਦੇਵ ਵੀ ਨਾਂ
ਅੱਛਾ, ਤੁਸੀਂ ਧਰਿਆ ਹੋਇਆ।
ਹਾਂ ਹਾਂ,
ਅਸੀਂ ਧਰਿਆ ਜੀ ਸਾਡਾ।
ਹਾਂ।
ਕਿਤੇ ਬਚਪਨ ਤੋਂ ਹੀ ਜਾਂਦਾ ਆਇਆ, ਮਤਲਬ ਘਰੋਂ ਬਚਪਨ ਤੋਂ ਆਇਆ, ਨਹੀਂ ਪਤਾ ਹੁੰਦਾ ਤਾਂ ਇੰਨੀ ਮਤਲਬ ਇਹਨੂੰ ਹੋਈ ਆ।
ਸਾਈਨ ਕਰ ਦਿੰਦਾ ਜੀ ਬਲਦੇਵ ਦੇ।
ਇਹਦੇ ਤੁਸੀਂ ਦੇਖਿਓ ਨਾ ਮਗਰ ਨਾ ਜ਼ਖਮ ਆਹ ਥਾਂ 'ਤੇ ਬਿਲਕੁਲ ਮਤਲਬ ਹੱਡੀ ਨਿਕਲ ਆਈ ਸੀ, ਆਹ ਮੌਰ ਗਲ ਗਏ ਸੀ, ਹੱਡੀਆਂ ਗਲ ਗਈਆਂ ਸੀ ਵੀ। ਉਹ ਕਹਿੰਦੇ ਗਰਮੀ ਦਾ ਟਾਈਮ ਸੀ ਉਦੋਂ ਵੀ।
ਹੂੰ।
ਅਤੇ ਫਿਰ ਗੰਗਾ ਰਾਮ ਹੋਸਪਿਟਲ ਦਿੱਲੀ ਦੇ ਵਿੱਚ, ਉਹਦਾ ਮੇਰੇ ਗੁਆਂਢ, ਮੇਰੀ ਵੀ ਦਿੱਲੀ ਸੀਗੀ ਕੋਠੀ, ਉੱਥੇ ਡਾਕਟਰ ਸੀ ਮੇਰੇ ਕੋਲ। ਉਹਨੂੰ ਮੈਂ ਕਿਹਾ ਵੀ ਆਹ ਗੱਲ ਆ, ਵੀ ਡਰਾਈਵਰ ਸੀ ਆਪਣੇ, ਉਹ ਮੈਨੂੰ ਕਹਿੰਦਾ ਵੀ ਕਰਨੈਲ ਇੱਕ ਗੱਲ ਕਰ ਜਾਂਦਾ ਵੀ ਇਹਨੂੰ ਇਹਦਾ ਮਾਸ ਆਪਰੇਸ਼ਨ ਕਰਕੇ ਇਹਦਾ ਮਾਸ ਮਤਲਬ ਪੱਟ ਚੋਂ ਕੱਢ ਕੇ ਵੀ ਇੱਥੇ ਪਾਉਣਾ ਪਊ ਮਗਰ। ਅਤੇ ਮੈਂ ਕਿਹਾ ਕੋਈ ਹੋਰ ਇਲਾਜ? ਹੋਰ ਕਹਿੰਦਾ ਇਲਾਜ ਹੈਗਾ ਵੀ ਦਵਾਈ ਮਹਿੰਗੀ ਆ, ਖੁਰਾਕ ਹੋਣੀ ਚਾਹੀਦੀ ਹੈ, ਦੁੱਧ ਦਹੀਂ ਵੀ ਜਿੰਨਾ ਇਹ ਪੀ ਲਵੇ ਵੱਧ ਤੋਂ ਵੱਧ। ਮੈਂ ਕਿਹਾ ਚਲੋ ਠੀਕ ਆ। ਸਾਡਾ ਪਰਿਵਾਰ ਸਾਂਝਾ ਸੀ, ਉਹ 6 ਭਾਈ ਸੀ, 3 ਪਰਿਵਾਰ ਸੀ ਦਿੱਲੀ ਰਹਿੰਦੇ, 3 ਪਿੰਡ ਸੀਗੇ। ਅਤੇ ਚੱਲ ਇਹਨੂੰ ਪਿੰਡ ਭੇਜਤਾ। ਜਾਣੀ ਇੰਨਾ ਇਹਦੇ ਕੋਲੋਂ ਮਤਲਬ ਮਾਰਦੀ ਨਾ ਬਦਬੂ, ਗੰਦ ਤੋਂ ਨਹੀਂ ਮਾਰਦੀ ਇੰਨਾ। ਜਦੋਂ ਆਇਆ ਟ੍ਰੇਨ 'ਚ ਲੈ ਕੇ, ਇੱਕ ਮੇਰਾ ਭਤੀਜਾ ਰਿਹਾ ਉੱਥੇ, ਇੱਕ ਡਰਾਈਵਰ ਮੇਰਾ ਰਿਹਾ। ਪਹਿਲਾਂ ਗੱਡੀਆਂ ਵੀ ਖੜ੍ਹੀਆਂ ਰਹੀਆਂ, ਫਿਰ ਗੱਡੀਆਂ ਲੈ ਕੇ ਆ ਗਏ ਡਰਾਈਵਰ, ਅਤੇ ਇਹਨੂੰ ਉੱਥੇ ਦਾਖਲ ਕਰਾ ਤਾ।
ਇਹ ਕਿਹੜੇ ਸੰਨ ਦੀ ਗੱਲ ਆ?
ਇਹ ਮੇਰਾ ਖਿਆਲ ਕਿਹੜੇ ਸੰਨ ਦੀ ਹੋਣੀ ਹੈ ਤਾਂ ਮੇਰਾ, ਹੈਂ?
84 ਤੋਂ ਪਹਿਲਾਂ ਦੀ ਕੋਈ ਆ ਇਹ, 84 ਤੋਂ ਪਹਿਲਾਂ ਦੀ ਕੋਈ ਆ।
ਨਹੀਂ ਨਹੀਂ, 84 ਤੋਂ ਤਾਂ ਬਾਅਦ ਦੀ ਗੱਲ ਆ ਇਹ। ਇਹ ਤਾਂ ਮੈਂ 2000 ਮਤਲਬ 99 'ਚ ਦੂਜਾ ਮਕਾਨ ਲਿਆ, ਪਹਿਲੀ ਕੋਠੀ ਵੇਚਤੀ ਸੀ, ਉਦੋਂ ਦੀ ਗੱਲ, ਇੱਧਰ ਆ ਗਿਆ ਸੀ। ਇਹ ਮੇਰਾ 2000 ਦੀ ਗੱਲ ਹੈ ਜਾਂ 2001 ਦੀ।
2003 ਚ ਦੁਬਾਰਾ ਫਿਰ ਬਿਮਾਰ ਹੋ ਗਏ, ਉਦੋਂ ਉਹ ਜ਼ਖਮ ਇਹਦੇ ਠੀਕ ਹੋ ਗਏ ਸੀ।
ਹਾਂ, ਬਿਮਾਰ ਹੋ, ਹਾਂ, ਜ਼ਖਮ ਠੀਕ ਹੋ ਗਿਆ, ਗੱਡੀ ਚਲਾਉਂਦਾ ਰਿਹਾ ਫਿਰ।
ਗੱਡੀ ਚਲਾਉਂਦਾ ਰਿਹਾ।
ਜ਼ਖਮ ਕਾਹਦੇ ਨਾਲ ਹੋਏ ਸੀ ਉਹ ਇਹਦੇ?
ਹਾਂਜੀ,
ਉਹ ਜ਼ਖਮ ਕਾਹਦੇ ਕਰਕੇ ਹੋਏ ਸੀ ਇਹਦੇ?
ਜ਼ਖਮ ਜਿਵੇਂ ਹੁਣ ਉੱਥੇ ਹਸਪੀਟਲ ਦੇ ਵਿੱਚ ਗੌਰ ਨਹੀਂ ਕਰੀ ਵੀ ਮਰਿਆ ਪਿਆ ਐਵੇਂ ਸਰਦਾਰ ਪੈਸੇ ਲਾਈ ਜਾਂਦਾ, ਮੈਂ ਤਾਂ ਹੈ ਨਹੀਂ ਕੁਛ।
ਅੱਛਾ, ਉਦੋਂ ਜ਼ਖਮ ਹੋ ਗਏ ਸੀਗੇ
ਹਾਂ, ਉਦੋਂ ਜ਼ਖਮ ਹੋ ਗਏ ਸੀ, ਮੈਂ ਅੱਡੀਆਂ ਵੀ ਹੋ ਗਈਆਂ ਦੇਖੀਆਂ ਉਹਨੇ ਅੱਡੀਆਂ ਮੋਰ।
ਪਏ ਇਹਦੇ। ਹੁਣ ਵੀ ਜਦੋਂ ਇਹ ਆਇਆ ਸਾਡੇ ਕੋਲੇ ਉਦੋਂ ਵੀ ਗਲਿਆ ਪਿਆ ਸੀ, ਤੁਸੀਂ ਦੇਖਿਆ?
ਹਾਂ ਹਾਂਜੀ ਹਾਂਜੀ ਹਾਂ।
ਹਾਂ ਹਾਂ, ਦੇਖਿਆ ਜੀ ਮੇਰੇ ਸਾਡੇ ਕੋਲ
ਹੁਣ ਤਾਂ ਫਿਰ ਉੱਥੇ
ਆ
ਬਹੁਤ।
ਗੌਰ ਨਹੀਂ ਹੋਈ।
ਸਾਰੀਆਂ ਹੱਡੀਆਂ ਹੁੱਡੀਆਂ ਉਦੋਂ ਵੀ ਨਜ਼ਰ ਆਉਂਦੀਆਂ ਸੀ।
ਹਾਂ, ਬਹੁਤ ਮਤਲਬ ਕੁਦਰਤੀ ਮਹਾਰਾਜ ਦੇ ਰੰਗ ਆ।
ਹਾਂਜੀ ਹਾਂ ਜੀ। ਉਹ ਇੱਥੇ ਵੀ ਜ਼ਖਮ ਹੋ ਗਏ ਸੀ ਜਦੋਂ ਛੱਡ ਕੇ ਗਏ ਆਪਾਂ।
ਹਾਂ, ਹੈ ਮੇਰੇ ਹਾਣ ਦਾ ਹੀ ਆ, ਇਕੱਠੇ ਹੀ ਆ। ਸੰਨ 69 'ਚ ਮੈਂ ਉੱਥੇ ਗਿਆ ਦਿੱਲੀ, ਸੰਨ 69 ਦਾ ਹੀ ਉੱਥੇ ਆ ਇਹ। ਉਦੋਂ ਬਾਅਦ ਮਤਲਬ ਆਪਣੇ ਦੋ ਤਿੰਨ ਬੰਦਿਆਂ ਦੀਆਂ ਗੱਡੀਆਂ ਚਲਾਈਆਂ ਇਹਨੇ।
ਜਿਵੇਂ ਕਿ ਤੁਸੀਂ ਬਾਈ ਕਰਨੈਲ ਦੀ ਵੀ ਗੱਲ ਸੁਣੀ ਆ ਤੇ ਆ ਯੂਨੀਅਨ ਵਾਲੇ ਵੀਰ ਸਾਰੇ ਖੜੇ ਆ, ਇਹ ਵੀ ਸਾਰੇ ਦੱਸਦੇ ਆ ਵੀ ਇਹ ਬਾਪੂ ਕਰੀਬ 50 ਸਾਲ ਪਹਿਲਾਂ ਕਿਤੇ ਟਰੱਕ ਯੂਨੀਅਨ ਜਗਰਾਉਂ ਚ ਆ ਗਿਆ। ਹੁਣ ਇਹਦੀ ਉਮਰ ਕੋਈ 70-75 ਸਾਲ ਦੀ ਸੀ।
ਵੱਧ ਇਹ 80 ਦੇ ਨੇੜੇ ਹੋਊਗਾ ਜੀ, 77 ਸਾਲ ਦੀ ਤਾਂ ਮੇਰੀ ਉਮਰ ਆ।
80 ਦੇ ਨੇੜੇ 20, ਅੱਛਾ ਤੁਹਾਡੀ ਉਮਰ ਆ 20-25 ਸਾਲ ਦੀ ਉਮਰ ਸੀ ਜਦੋਂ ਇਹ ਯੂਨੀਅਨ ਚ ਆਇਆ ਭਰ ਜਵਾਨੀ ਚ, ਤੇ ਆ ਕੇ ਯੂਨੀਅਨ ਚ ਟਰੱਕ ਚਲਾਉਣ ਲੱਗ ਗਿਆ। ਬਾਈ ਜਿਵੇਂ ਦੱਸਦਾ, ਸਾਰੇ ਉੱਥੇ ਕੰਮ ਕੀਤੇ, 10-10 ਸਾਲ ਤਾਂ ਬਾਪੂ ਉਹਨਾਂ ਨਾਲ ਲਾਏ ਆ, ਤਿੰਨ ਮਾਲਕਾਂ ਦੇ ਨਾਲ ਅੱਡ ਅੱਡ ਗੱਡੀਆਂ ਚਲਾਈਆਂ ਬਾਈ ਨੇ।
ਇੱਕ ਨੰਬਰ ਬੇਈਮਾਨੀ ਦਾ ਮਤਲਬ ਹੀ ਨਹੀਂ ਸੀ ਇਹਨੂੰ ਕੋਈ ਵੀ, ਬੇਈਮਾਨੀ ਕੀ ਚੀਜ਼ ਹੁੰਦੀ ਆ। ਖਾਣ ਪੀਣੇ ਚੱਲ ਗਏ, ਜੇ ਕਿਤੇ ਕਹਿਣਾ ਤੇਰੇ ਕੋਲ ਇੰਨੇ ਪੈਸੇ ਸੀਗੇ, ਗੱਲ ਜਾੜ ਚੱਲ ਗਏ ਬਾਈ ਚੱਲ ਗਏ, ਬਸ ਆਹ ਹੀ ਇਲਾਜ ਸੀ, ਹੋਰ ਨਹੀਂ ਕੋਈ ਕਹਿਣਾ, ਚੱਲ ਗਏ ਮੇਰੇ ਕੋਲ ਜੀ।
ਯਾਨੀ ਕਿ ਧੋਖਾ ਨਹੀਂ ਸੀ ਕਰਦਾ, ਬੇਈਮਾਨੀ ਨਹੀਂ ਸੀ ਕਰਦਾ, ਦੱਸਦੇ ਆ ਬਾਈ ਹੁਣੀ, ਹਨਾ।
ਨਾ ਨਾ ਜਮਾਂ ਹੀ।
ਕਿਉਂਕਿ ਬਾਪੂ ਬਲਦੇਵ ਦੱਸਣਾ ਹੀ ਨਹੀਂ ਸੀ ਚਾਹੁੰਦਾ ਵੀ ਮੈਂ ਕੌਣ ਆ, ਪਿੱਛੋਂ ਨਾਂ ਵੀ ਯੂਨੀਅਨ ਵਾਲਿਆਂ ਨੇ ਰੱਖਿਆ ਕਹਿੰਦੇ। ਯਾਨੀ ਕਿ ਇੱਥੇ ਜਦੋਂ ਆਇਆ ਸੀ ਇੱਕ ਨਵ ਜੰਮਿਆ ਬੱਚਾ ਹੀ ਸੀ ਚਾਹੇ ਉਹ 20-25 ਸਾਲ ਦਾ। ਇੱਥੇ ਆ ਕੇ ਕਿਸੇ ਨੂੰ ਵੀ ਉਹਨੇ ਦੱਸਿਆ ਨਹੀਂ ਵੀ ਮੇਰਾ ਪਿੰਡ ਕਿਹੜਾ। ਬਾਪੂ ਕਹਿੰਦਾ ਮੈਂ ਪੁੱਛਿਆ ਵੀ ਬਿਮਾਰ, ਜਦੋਂ ਬਿਮਾਰ ਹੋ ਗਿਆ ਸੀ ਬਹੁਤ ਤੇ ਰੋਣ ਲੱਗ ਗਿਆ, ਕਹਿੰਦਾ ਵੀ ਫਿਰ ਮੈਂ ਪੁੱਛਿਆ ਨਹੀਂ ਗਾ।
ਫਿਰ ਪਿੰਡ ਸ਼ੇਰਪੁਰੇ ਮੈਂ ਰੱਖਿਆ ਆਪਣੇ ਪਿੰਡ ਵੱਡੇ ਸ਼ੇਰਪੁਰੇ।
ਹਾਂ ਵੀ ਫਿਰ ਮੈਂ ਪਿੰਡ ਲੈ ਆਇਆ, ਉੱਥੇ ਆ ਕੇ ਸਾਡੇ ਨਾਲ ਰਹਿਣ ਲੱਗ ਗਿਆ, ਘਰ ਦਾ ਮੈਂਬਰ ਹੀ ਬਣ ਗਿਆ।
ਹਾਂਜੀ ਹਾਂਜੀ,
ਤਾਂ ਸਮਾਂ ਬੀਤਦਾ ਗਿਆ ਜੀ। ਜਿਵੇਂ ਬਾਪੂ ਜੀ ਨੇ ਦੱਸਿਆ 2003 ਚ ਬਿਮਾਰ ਹੋ ਗਿਆ ਸੀ, ਬੰਬੇ ਇਲਾਜ ਵੀ ਕਰਾਇਆ, ਉਦੋਂ ਵੀ ਢੂਈ ਗਲ ਗਈ ਸੀ, ਬੈਕ ਗਲ ਗਈ ਸਾਰੀ। ਹੁਣ ਇਸ ਵਾਰ ਤਾਂ ਪਤਾ ਨਹੀਂ ਕੀ ਹੋਇਆ ਸੀ, ਦੌਰਾ ਪਿਆ ਜਾਂ ਕੀ ਪਿਆ, ਇਹ ਡਿੱਗ ਪਿਆ, ਚੱਲਣ ਫਿਰਨ ਤੋਂ ਰਹਿ ਗਿਆ, ਸਰੀਰ ਹਿੱਸਾ ਥੱਲੇ ਵਾਲਾ ਸਾਰਾ ਸਰੀਰ ਦਾ ਡੈੱਡ ਹੋ ਗਿਆ।
ਘੱਟਾ ਹੀ ਸੀਗਾ ਯੂਨੀਅਨ ਚ ਰਾਤ।
ਉੱਥੇ ਫਿਰ ਕੁੱਲੀ ਦੇ ਵਿੱਚ ਪਿਆਈ ਕਰੀਬ ਮਹੀਨਾ ਸਵਾ ਮਹੀਨਾ, ਕੋਈ ਰੋਟੀ ਦੇ ਦਿੰਦਾ ਸੀ, ਕੋਈ ਚਾਹ ਦੇ ਦਿੰਦਾ ਸੀ, ਕੋਈ ਲੈਟਰਿਨ ਸਾਫ਼ ਕਰ ਦਿੰਦਾ ਸੀ, ਤਾਂ ਜ਼ਖਮ ਬਣ ਗਏ, ਫਿਰ ਸਾਰਾ ਗਲ ਗਿਆ ਪਿੱਛੋਂ। ਫਿਰ ਯੂਨੀਅਨ ਵਾਲਿਆਂ ਨੇ ਸਾਡੇ ਨਾਲ ਸੰਪਰਕ ਕੀਤਾ। ਬਿੰਦਰ ਮੰਡੀਲਾ ਵੀਰ ਆ, ਟਰੱਕ ਯੂਨੀਅਨ ਦਾ ਪ੍ਰਧਾਨ ਸੀ ਉਦੋਂ ਬਾਈ, ਉਹਦਾ ਫੋਨ ਆਇਆ ਸਾਨੂੰ ਇਹ 24/5/2023 ਨੂੰ ਸਾਡੇ ਕੋਲੇ ਬਲਦੇਵ ਸਿੰਘ ਜਾਟ ਨੂੰ ਇਹ ਵੀਰ ਗੱਡੀ 'ਚ ਪਾ ਕੇ ਲੈ ਕੇ ਆਏ ਉੱਥੋਂ, ਇੱਥੇ ਦਾਖਲ ਕਰ ਲਿਆ। ਜ਼ਖਮ ਬਹੁਤ ਸੀ, ਇਲਾਜ ਚੱਲ ਰਿਹਾ ਸੀ। 2 ਸਾਲਾਂ ਤੋਂ, 2.25 ਸਾਲਾਂ ਤੋਂ ਬਲਦੇਵ ਸਿੰਘ ਜਾਟ ਮੰਜੇ ਤੇ ਹੀ ਪਿਆ। ਬਸ ਇਹਨੂੰ ਨਵਾਉਂਦੇ ਵੀ ਅਸੀਂ ਸੀ, ਪਾਸਾ ਵੀ ਅਸੀਂ ਪਲਟਦੇ ਸੀ ਇਹਦਾ, ਰੋਟੀ ਵੀ ਹੱਥ ਨਾਲ ਖਵਾਉਣੀ ਪੈਂਦੀ ਸੀ ਆਪ ਹੀ, ਲੈਟਰਿਨ ਬਾਥਰੂਮ ਵੀ ਇਹਦਾ ਸਾਫ਼ ਹੀ ਕਰਨਾ ਪੈਂਦਾ ਸੀ, ਕਿਉਂਕਿ ਇਹਦਾ ਸਰੀਰ ਬਿਲਕੁਲ ਹੀ ਡੈੱਡ ਹੋ ਗਿਆ ਸੀ। ਲੱਤਾਂ ਜਿਵੇਂ ਤੁਸੀਂ ਦੇਖਦੇ ਹੋ ਇੱਦਾਂ ਮੁੜ ਗਈਆਂ ਸੀ ਅੰਦਰ ਨੂੰ, ਬਾਹਾਂ 'ਚ ਕੋਈ ਜਾਨ ਨਹੀਂ ਸੀ, ਆਵਾਜ਼ ਚਲੀ ਗਈ ਸੀ, ਬੋਲ ਨਹੀਂ ਸਕਦਾ ਸੀ। ਤੇ ਇਹ ਜਿਹੜੀ 2.25 ਸਾਲ ਗੁਰੂ ਸਾਹਿਬ ਨੇ ਸਾਡੀ ਸੇਵਾ ਲਾਈ, ਅਸੀਂ ਸਾਡੀ ਟੀਮ ਨੇ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਡਾਕਟਰ ਸਾਹਿਬਾਨਾਂ ਨੇ ਰਲ ਕੇ ਆਪਣੀ ਪੂਰੀ ਤਨਦੇਹੀ ਨਾਲ ਯਤਨ ਕੀਤਾ ਵੀ ਅਸੀਂ ਬਾਪੂ ਜੀ ਦੀ ਸੇਵਾ ਬਲਦੇਵ ਸਿੰਘ ਦੀ ਕਰ ਸਕੀਏ। ਤੇ ਹੁਣ ਬਾਪੂ ਜੀ ਅਕਾਲ ਚਲਾਣਾ ਕਰ ਗਏ ਸੀ 26/8/2025 ਨੂੰ, 26 ਤਰੀਕ ਨੂੰ। ਅੱਜ 28 ਤਰੀਕ ਆ। ਅੱਜ ਅਸੀਂ 3 ਦਿਨਾਂ ਬਾਅਦ ਸੰਸਕਾਰ ਕਰਨ ਲੱਗੇ ਆ। ਫਿਰ ਅਸੀਂ ਯੂਨੀਅਨ ਵਾਲਿਆਂ ਨੂੰ ਸੁਨੇਹਾ ਲਾਇਆ ਤੇ ਯੂਨੀਅਨ ਵਾਲੇ ਵੀਰ ਅੱਜ ਸਾਰੇ ਇਕੱਠੇ ਹੋ ਕੇ ਉੱਥੋਂ ਆਏ ਨੇ, ਕਿਉਂਕਿ ਟਰੱਕ ਯੂਨੀਅਨ ਜਗਰਾਉਂ ਦਾ ਇੱਕ ਮੈਂਬਰ ਸੀ, ਇੱਕ ਪਰਿਵਾਰ ਦਾ ਮੈਂਬਰ ਸੀ, ਇੱਕ ਹਿੱਸਾ ਸੀ ਉਸ ਯੂਨੀਅਨ ਦਾ, ਜਿੱਥੇ ਬਾਪੂ ਬਲਦੇਵ ਨੇ ਕਰੀਬ ਜ਼ਿੰਦਗੀ ਦੇ 50 ਸਾਲ ਕੱਢੇ। ਪਰ ਪਤਾ ਹੀ ਨਹੀਂ ਲੱਗਿਆ ਇਹ ਕੌਣ ਆ, ਕਿੱਥੋਂ ਆਇਆ, ਕਿਹੜੇ ਜ਼ਿਲ੍ਹੇ ਦਾ, ਕਿਹੜੇ ਪਿੰਡ ਦਾ, ਕਿਹੜੀ ਮਾਂ ਦੀ ਕੁੱਖੋਂ ਜੰਮਿਆ, ਕਿੱਥੇ ਇਹਦੇ ਭਰਾ ਰਹਿੰਦੇ ਨੇ, ਕਿੱਥੇ ਇਹਦੇ ਮਾਂ ਪਿਓ ਰਹਿੰਦੇ ਨੇ। ਹੁਣ ਵੀ ਇਹ ਚਿਹਰੇ ਨੂੰ ਅਸੀਂ ਉਸ ਟਾਈਮ ਦੀ ਵੀ ਤਸਵੀਰ ਲਾਈ ਆ ਨਾਲ, ਜਦੋਂ ਬਾਪੂ ਬਲਦੇਵ ਨੂੰ ਲੈ ਕੇ ਆਏ ਸੀ ਬਾਈ ਹੁਣੀ। ਕੋਈ ਜੇ ਪਹਿਚਾਣਦਾ, ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਅੱਜ ਤੋਂ 10 ਦਿਨਾਂ ਬਾਅਦ ਬਾਪੂ ਜੀ ਦਾ ਭੋਗ ਪਾਇਆ ਜਾਊਗਾ ਇੱਥੇ, ਅੰਤਿਮ ਅਰਦਾਸ ਹੋਊਗੀ ਪਿੰਡ ਹਸਨਪੁਰ ਦੇ ਵਿੱਚ ਹੀ ਗੁਰਦੁਆਰਾ ਸਾਹਿਬ 'ਚ। ਤੇ ਅੱਜ ਅਸੀਂ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ ਹੀ ਬਾਪੂ ਜੀ ਦਾ ਅੰਤਿਮ ਸੰਸਕਾਰ ਜਿਹੜਾ ਕਰਨ ਲੱਗੇ ਹਾਂ ਜੀ। ਉਸ ਟਾਈਮ ਇੰਦਰਜੀਤ ਸਿੰਘ ਢੋਲਣ ਸੀ ਬਾਈ, ਜਿਹਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ। ਉਹ ਆਏ ਨੇ ਬਾਈ ਇੰਦਰਜੀਤ ਸਿੰਘ ਢੋਲਣ?
ਨਹੀਂ, ਉਹ ਬਾਬੇ ਜੀ ਦੀ ਬਰਸੀ ਹੈ ਨਾ, ਸੇਵਾ ਤੇ ਗੱਡੀ ਲਾਈ ਸੀ, ਕਹਿੰਦਾ ਮੈਂ ਸੰਗਤ ਲੈ ਕੇ ਆਵਾਂ।
ਤੇ ਉਹਨੇ ਬਾਈ ਨੇ ਉਦੋਂ ਸਾਨੂੰ ਫੋਨ ਕੀਤਾ ਸੀ, ਦੱਸਿਆ ਸੀ ਜਦੋਂ ਬਾਪੂ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀ। ਤੇ ਬਾਪੂ ਜੀ ਦਾ ਜਿਹੜਾ ਜੀਵਨ ਆ ਉਹ ਟਰੱਕ ਯੂਨੀਅਨ ਜਗਰਾਉਂ ਦੇ ਵਿੱਚ ਹੀ ਬਤੀਤ ਹੋਇਆ ਲੰਬਾ ਸਮਾਂ। ਅੱਜ ਬਾਪੂ ਜੀ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਏ ਨੇ ਜਿਹੜੇ ਅਵਤਾਰ ਸਿੰਘ ਟਰੱਕ ਯੂਨੀਅਨ ਤੋਂ, ਜਿਹੜੇ ਛੱਡਣ ਵੀ ਆਏ ਸੀ ਉਸ ਟਾਈਮ, ਕਰਨੈਲ ਸਿੰਘ ਬਾਈ ਜੀ, ਰਣਜੀਤ ਸਿੰਘ ਜੀ, ਨਿਰਮਲ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਰਿੰਕੂ ਸਿੰਘ ਵੀਰ ਜੀ। ਤੇ ਤੁਸੀਂ ਬਾਈ ਟਰੱਕ ਯੂਨੀਅਨ ਤੋਂ ਆਏ ਆ। ਤੇ ਅੱਜ ਬਾਪੂ ਜੀ ਆਪਣੇ ਅੰਤਿਮ ਸਫ਼ਰ ਤੇ ਜਾ ਰਹੇ ਨੇ। ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਿਓ। ਇਹਨਾਂ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹ ਵੀ ਅਰਦਾਸ ਕਰਿਓ।
ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ, ਜਦੋਂ ਵੀ ਕੋਈ ਮੈਂਬਰ ਇਸ ਦੁਨੀਆ ਤੋਂ ਜਾਂਦਾ ਤਾਂ ਅਸੀਂ ਤੁਹਾਡੇ ਨਾਲ ਸਾਂਝ ਪਾਉਂਦੇ ਹੁੰਦੇ ਆ। ਤੁਹਾਡੀਆਂ ਅਸੀਸਾਂ ਦੁਆਵਾਂ ਨਾਲ ਹੀ ਇਹ ਸਭ ਕਾਰਜ ਹੋ ਰਹੇ ਨੇ। ਹੁਣ ਅਰਦਾਸ ਕਰਕੇ ਬਾਪੂ ਜੀ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਊਗਾ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ। ਨਿਸ਼ਾਨ ਸਿੰਘ ਜੀ ਆਜੋ ਕਰੋ। ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ ਤੇ ਫਿਰ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ।
ਆਜ਼ਾਦ ਸਿੰਘ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।